ਅੱਜ ਅਸੀਂ ਫੇਰ N G T ਦੇ ਵਿੱਚ ਆਏ ਸੀ। ਜਿਵੇਂ ਤੁਹਾਨੂੰ ਪਹਿਲਾਂ ਵੀ ਪਤਾ ਕਿ ਇੱਕ ਆਰਡਰ ਹੋਇਆ ਸੀਗਾ ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, N G T tribunal ਵੱਲੋਂ ਆਰਡਰ ਕੀਤਾ ਗਿਆ ਸੀ ਪੰਜਾਬ ਸਰਕਾਰ ਨੂੰ ਕਿ ਇੱਕ ਸਾਲ ਦੀ ਸਾਨੂੰ ਰਿਪੋਰਟ ਦਿੱਤੀ ਜਾਵੇ, ਜਿੰਨੇ ਸਾਡੇ ਜ਼ਿਲ੍ਹੇ ropar ਦੇ ਵਿੱਚ ਜਿੰਨੇ ਕ੍ਰੈਸ਼ਰ ਹੈ, ਉਹਨਾਂ ਨੂੰ ਕੱਚਾ ਮਾਲ ਕਿੱਥੋਂ ਆਉਂਦਾ, ਉਹਨਾਂ ਦੀ ਇਲੈਕਟ੍ਰਿਸਿਟੀ ਬਿੱਲ ਤੇ ਬਾਕੀ ਜਿਹੜੀ ਉਹਨਾਂ ਦੀ ਸਟਾਕ ਰਿਪੋਰਟ ਹੈ, ਉਹ ਸਾਰੀ N G T ਨੇ ਜਿਹੜੀ ਉਹ ਪੰਜਾਬ ਸਰਕਾਰ ਤੋਂ ਮੰਗੀ ਸੀ। ਛੇ ਮਹੀਨੇ ਦਾ ਟਾਈਮ ਸੀਗਾ। ਅੱਜ ਫੇਰ ਸਾਡੀ ਤਰੀਕ ਸੀ। ਸਰਕਾਰ ਵੱਲੋਂ ਜਵਾਬ ਦਿੱਤਾ ਗਿਆ ਕਿ ਸਾਨੂੰ ਹੋਰ ਛੇ ਮਹੀਨੇ ਚਾਹੀਦੇ। ਹਾਲਾਤ ਦੇਖ ਲਓ, ਚਾਹੇ ਤੁਸੀਂ ਅ, ਅਗੰਮਪੁਰ ਚੱਲ ਜਾਓ, ਭਲਾਣ ਚੱਲ ਜਾਓ, ਨਾਨਗਰਾ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਜਿਹੜੀ ਨਜਾਇਜ਼ ਮਾਈਨਿੰਗ ਹੈ ਉਹ ਧੜੱਲੇ ਨਾਲ ਸਰਕਾਰ ਵੱਲੋਂ ਕੀਤੀ ਜਾ ਰਹੀ। ਸਬੂਤ ਹੈ ਅੱਜ ਅ, ਦਾ ਟ੍ਰਿਬਿਊਨ ਦੀ ਅਖਬਾਰ ਦੇਖ ਲਓ। ਉਸ ਤੋਂ ਬਾਅਦ ਅ, ਪਿੰਡ ਭਲਾਣ ਦਾ ਸਰਪੰਚ ਹੈ, ਉਹ ਰੋ ਰਿਹਾ ਕਿ ਅ, ਜਿਹੜਾ ਉਜਾੜਾ ਹੈ ਉਹ ਕ- ਕਰ ਦਿੱਤਾ ਹੋਇਆ। ਅੱਜ ਫਿਰ ਜਦੋਂ ਛੇ ਮਹੀਨੇ ਦਾ ਟਾਈਮ ਪੰਜਾਬ ਸਰਕਾਰ ਵੱਲੋਂ ਮੰਗਿਆ ਗਿਆ, ਤਾਂ ਜਿਹੜੇ ਸਾਡੇ ਪ੍ਰਿੰਸੀਪਲ ਬੈਂਚ ਇੱਥੇ ਟ੍ਰਿਬਿਊਨਲ ਦੇ ਵਿੱਚ ਜਿਹੜੇ ਅ, ਸਾਡੇ ਚੇਅਰਮੈਨ ਨੇ, ਉਹਨਾਂ ਵੱਲੋਂ ਫਟਕਾਰ ਲਗਾਈ ਗਈ ਕਿ ਛੇ ਮਹੀਨੇ 'ਚ ਤਾਂ ਤੁਸੀਂ, ਜਦੋਂ ਛੇ ਮਹੀਨੇ 'ਚ ਰਿਪੋਰਟ ਨਹੀਂ ਦੇ ਸਕੇ, ਤਾਂ ਤੁਸੀਂ ਅਗਲੇ ਛੇ ਮਹੀਨੇ 'ਚ ਕਿਵੇਂ ਦੇ ਦੋਗੇ? ਮਤਲਬ ਗੱਲ ਇਹ ਹੈ ਕਿ ਅੱਜ ਜਿਹੜੀ ਸਰਕਾਰ ਹੈ, ਇਹ ਖੁਦ ਜਿਹੜੀ ਨਜਾਇਜ਼ ਮਾਈਨਿੰਗ ਦੇ ਵਿੱਚ ਇਨਵੋਲਵ ਹੈ, ਜਿਸ ਦਾ ਨਤੀਜਾ ਜਿਨ੍ਹਾਂ ਕੋਲੋਂ ਛੇ ਮਹੀਨਿਆਂ ਦੇ ਵਿੱਚ ਰਿਪੋਰਟ ਨਹੀਂ ਦੇ ਦਿੱ- ਅਹ ਰਿਪੋਰਟ ਨਹੀਂ ਦਿੱਤੀ ਗਈ, ਉਹਨੇ ਛੇ ਮਹੀਨੇ ਦਾ ਹੋਰ ਦਾ ਜਿਹੜਾ ਸਮਾਂ ਹੈ ਉਹ ਮੰਗਿਆ। ਮੰਗਿਆ ਕਿਉਂ ਹੈ? ਤਾਂ ਜੋ ਜਿਹੜੀ ਸਾਡੇ ਇਲਾਕੇ ਦੇ ਵਿੱਚ ਹੈ ਜਿਹੜੀ ਅਹ, ਨਜਾਇਜ਼ ਲੁੱਟ ਹੈ, ਉਹ ਉਹ ਸਰਕਾਰ ਖੁਦ ਕਰ ਸਕੇ। ਇਸ ਲਈ ਮੇਰੀ ਸਰਕਾਰ ਨੂੰ ਬੇਨਤੀ ਹੈ, ਪਿਛਲੀ ਵਾਰ ਸਰਕਾਰ ਨੂੰ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਪਿਆ ਸੀਗਾ, ਉਹ ਪੱਚੀ ਹਜ਼ਾਰ ਰੁਪਏ ਜਿਹੜਾ ਉਹ ਉਹ ਜਮ੍ਹਾਂ ਨਹੀਂ ਹੋਇਆ ਸਰਕਾਰ ਕੋਲੋਂ ਟ੍ਰਿਬਿਊਨਲ ਦੇ ਵਿੱਚ। ਇਸ ਲਈ ਸਰਕਾਰ ਹੈ ਜਿਹੜੀ, ਮੇਰੀ ਬੇਨਤੀ ਹੈ ਕਿ ਸਾਡਾ ਹੜ੍ਹਾਂ ਦੇ ਵਿੱਚ ਪਹਿਲਾਂ ਹੀ ਬਹੁਤ ਨੁਕਸਾਨ ਹੋ ਹੋ ਚੁੱਕਿਆ, ਇਸ ਲਈ ਜਿਹੜੀ ਨਜਾਇਜ਼ ਮਾਈਨਿੰਗ ਹੈ ਉਹਨੂੰ ਜਲਦ ਤੋਂ ਜਲਦ ਰੋਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।